ਉਹਦੇ ਜਿਹੜੇ ਮੂਹਰੇ ਉਹ ਲਾਉਣ ਵਾਲੇ ਹੁੰਦੇ ਨੇ ਆਈਫੋਨ ਦੇ ਵਿੱਚ ਰਿਸੀਵਰ ਜਿਹਾ ਮੂਹਰੇ ਉਹ ਤੇ ਲਾਉਣਾ ਹੁੰਦਾ ਪਿੰਨ ਜੀ, ਉਹ ਘਰੇ ਰਹਿ ਗਈ ਆਪਣੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਇੱਕ ਨਵੀਂ ਵੀਡੀਓ ਵਿੱਚ ਤੁਹਾਡਾ ਸਵਾਗਤ ਆ। ਜਿਵੇਂ ਕਿ ਤੁਹਾਨੂੰ ਪੋਸਟ ਪਾ ਕੇ ਦੱਸਿਆ ਸੀਗਾ ਕਿ ਆਪਾਂ ਫਤਿਹਗੜ੍ਹ ਸਾਹਿਬ ਦਾ ਯਾਤਰਾ ਕਰ ਰਹੇ ਹਾਂ ਸਾਈਕਲ ਤੇ, ਦੋ ਦਿਨ ਦੀ ਹੋਵੇਗੀ ਤੇ ਤੀਜੇ ਦਿਨ ਆਪਣਾ ਜਿਹੜਾ ਇੱਕ ਰਾਈਡ ਆ ਲੁਧਿਆਣੇ ਆਪਾਂ ਵਾਪਸ ਆ ਜਾਂਗੇ। ਤੇ ਅੱਜ ਆਪਾਂ ਇੱਥੋਂ ਪਿੰਡ ਖੇੜੇ ਤੋਂ ਚੱਲਾਂਗੇ ਜੀ। ਰਸਤੇ ਵਿੱਚ ਗੁਰਦੁਆਰਾ ਸਾਹਿਬ ਚੋਲਾ ਸਾਹਿਬ ਆ ਘੁਡਾਣੀ, ਤੇ ਉਹਦੇ ਤੁਹਾਨੂੰ ਦਰਸ਼ਨ ਕਰਾਵਾਂਗੇ। ਤੇ ਉਸ ਤੋਂ ਬਾਅਦ ਸ਼ਾਮ ਨੂੰ ਪਿੰਡ ਆਪਣੇ ਇੱਕ ਖੰਨੇ ਦੇ ਨੇੜੇ ਪੈਂਦਾ ਮੇਰਾ ਮਿੱਤਰ ਆ, ਉੱਥੇ ਰੁਕਾਂਗੇ। ਤੇ ਸਵੇਰੇ ਆਪਾਂ ਚੱਲਾਂਗੇ ਫਤਿਹਗੜ੍ਹ ਸਾਹਿਬ ਜੀ, ਉੱਥੋਂ ਤਕਰੀਬਨ ਪੱਚੀ ਕਿਲੋਮੀਟਰ ਅੱਗੇ। ਤੇ ਅੱਜ ਦਾ ਜਿਹੜਾ ਸਫ਼ਰ ਹੋਊ ਤਕਰੀਬਨ ਪੰਜਾਹ ਕੁ ਕਿਲੋਮੀਟਰ ਦਾ ਹੋਊਗਾ। ਤੇ ਕੱਲ੍ਹ ਤੋਂ ਫਿਰ ਦਰਸ਼ਨ ਕਰਕੇ ਫਤਿਹਗੜ੍ਹ ਸਾਹਿਬ ਤੋਂ ਬਾਅਦ ਹੋਰ ਥਾਵਾਂ ਉੱਥੇ ਦੇਖ ਕੇ ਤੇ ਫਿਰ ਆਪਾਂ ਸਿੱਧਾ ਸੱਤਰ ਤੋਂ ਅੱਸੀ ਕਿਲੋਮੀਟਰ ਲੁਧਿਆਣੇ ਆਵਾਂਗੇ ਜੀ। ਵੀਡੀਓ ਵਿੱਚ ਬਣੇ ਰਹੋ। ਜਿਹਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਫੋਲੋ ਨਹੀਂ ਕੀਤਾ, ਜਰੂਰ ਕਰਿਓ ਜੀ। ਲਾਈਕ, ਸ਼ੇਅਰ, ਕਮੈਂਟ ਜਰੂਰ ਕਰਿਓ। ਲਓ ਜੀ, ਆਪਾਂ ਪੈਂਤੀ ਕੁ ਮਿੰਟ ਦੀ ਜਿਹੜੀ ਦੂਰੀ ਤੈਅ ਕਰਕੇ ਰਾੜਾ ਸਾਹਿਬ ਗੁਰਦੁਆਰਾ ਸਾਹਿਬ ਪਹੁੰਚ ਗਏ, ਤਕਰੀਬਨ ਤੇਰਾਂ ਚੌਦਾਂ ਕਿਲੋਮੀਟਰ। ਤੇ ਇੱਥੇ ਆ ਕੇ ਆਪਾਂ ਬ੍ਰੇਕ ਮਾਰੇ ਨੇ ਤੇ ਆਪਾਂ ਜਾਣਾ ਹੁਣ ਇੱਧਰ ਨੂੰ ਜੀ, ਗੁਰਦੁਆਰਾ ਚੋਲਾ ਸਾਹਿਬ ਘੁਡਾਣੀ। ਇੱਥੋਂ ਤਕਰੀਬਨ ਤਿੰਨ ਕੁ ਚਾਰ ਕਿਲੋਮੀਟਰ ਆ ਮੈਨੂੰ ਲੱਗਦਾ, ਤੇ ਆਪਾਂ ਮੈਨੂੰ ਲੱਗਦਾ ਦਸ ਕੁ ਮਿੰਟ ਦੇ ਵਿੱਚ ਵਿੱਚ ਕੱਢ ਲਾਂਗੇ। ਤੇ ਇਹ ਆ ਜੀ ਗੁਰਦੁਆਰਾ ਰਾੜਾ ਸਾਹਿਬ। ਜਿਹਨੇ ਪਿਛਲੀ ਵੀਡੀਓ ਨਹੀਂ ਦੇਖੀ, ਆਪਣੀ ਵੀਡੀਓ ਪਈ ਆ ਜੀ ਗੁਰਦੁਆਰਾ ਰਾੜਾ ਸਾਹਿਬ ਦੀ, ਉਹ ਜਾ ਕੇ ਦੇਖ ਸਕਦੇ ਆ। ਹਾਂਜੀ, ਗੁਰਦੁਆਰਾ ਚੋਲਾ ਸਾਹਿਬ ਪਿੰਡ ਘੁਡਾਣੀ ਪਹੁੰਚ ਚੁੱਕੇ ਆਪਾਂ ਜੀ। ਤੇ ਇੱਕ ਗੱਲ ਥੋੜੀ ਜੀ ਗਲਤ ਹੋ ਗਈ, ਉਹ ਤੁਹਾਨੂੰ ਦੱਸਦੇ ਆ ਕੀ ਹੋ ਗਿਆ। ਗੁਰਦੁਆਰਾ ਸਾਹਿਬ ਉਹ ਸਾਹਮਣੇ ਆ ਗਿਆ, ਤੁਸੀਂ ਦੇਖ ਸਕਦੇ ਹੋ, ਉਹ ਦਿਖ ਰਿਹਾ ਵਾ। ਗੱਲ ਐ ਹੋ ਗਈ ਕਿ ਆਪਾਂ ਮਾਈਕ ਲਿਆਂਦੇ ਸੀ ਜਿਹੜੇ ਨਾਲ, ਵੀ ਚੱਲ ਆਪਾਂ ਮਾਈਕ ਨਾਲ ਜਿਹੜੇ ਵੋਇਸ ਓਵਰ ਉਹ ਕਰਾਂਗੇ ਨਾ, ਨਵੇਂ ਲਿਆਂਦੇ ਸੀਗੇ। ਤੇ ਉਹਦੇ ਜਿਹੜੇ ਮੂਹਰੇ ਉਹ ਲਾਉਣ ਵਾਲੇ ਹੁੰਦੇ ਨੇ ਆਈਫੋਨ ਦੇ ਵਿੱਚ ਰਿਸੀਵਰ ਜਿਹਾ ਮੂਹਰੇ ਉਹ ਤੇ ਲਾਉਣਾ ਹੁੰਦਾ ਪਿੰਨ ਜੀ, ਉਹ ਘਰੇ ਰਹਿ ਗਈ ਆਪਣੀ। ਤੇ ਮੈਂ ਇੱਥੇ ਰਾੜਾ ਸਾਹਿਬ ਆ ਕੇ ਦੇਖਿਆ, ਮੈਂ ਕਿਹਾ ਯਾਰ ਬੜਾ ਕੰਮ ਖਰਾਬ ਹੋਇਆ। ਪਿੰਡ ਦੇ ਨਾਲ ਆਲੇ ਦੁਆਲੇ ਆ ਜਿਵੇਂ ਇੱਕ ਟੋਬਾ ਟਾਈਪ ਜਿਹਾ ਵਾ ਜਿਵੇਂ, ਹਾਂ, ਤੇ ਆਲੇ ਦੁਆਲੇ ਆ ਫੁੱਲ ਬਹੁਤ ਸੋਹਣੇ ਲਾਏ ਹੋਏ ਨੇ, ਆਹ ਦੇ ਬਹੁਤ ਵਧੀਆ ਬਣਾਇਆ ਹੋਇਆ ਵਾ ਪੂਰਾ। ਬਾਕੀ ਗੁਰਦੁਆਰਾ ਸਾਹਿਬ ਜਾ ਕੇ ਆਪਾਂ ਤੁਹਾਨੂੰ ਇਤਿਹਾਸ ਜਿਹੜਾ ਵਾ ਉਹ ਦੱਸਦੇ ਆ। ਤੁਹਾਨੂੰ ਪਤਾ ਆਪਾਂ ਗਵਾਲੀਅਰ ਗਏ ਸੀ ਪਿਛਲੇ ਮਹੀਨੇ, ਵੀਡੀਓ ਦੇਖ ਲਿਓ ਜਿਹਨੇ ਨਹੀਂ ਦੇਖੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਵਾਲੀ।
ਆਪਾਂ ਜੀ ਹਾਂਜੀ ਪਹੁੰਚ ਗਏ ਗੁਰਦੁਆਰਾ ਚੋਲਾ ਸਾਹਿਬ ਪਿੰਡ ਘੁਡਾਣੀ। ਤੁਹਾਨੂੰ ਜਿਹੜਾ ਇਤਿਹਾਸ ਜਿੰਨਾ ਕੁ ਵੀ ਆਪਾਂ ਇੱਥੇ ਪਤਾ ਲੱਗੂ ਉਹ ਤੁਹਾਡੇ ਨਾਲ ਆਪਾਂ ਸਾਂਝਾ ਜ਼ਰੂਰ ਕਰਾਂਗੇ। ਹਾਂਜੀ, ਅੰਦਰ ਬਾਹਲੀ ਫਿਰ ਵੀਡੀਓ ਨਾ ਉੱਥੇ ਬਣਾਉਣ ਨਹੀਂ ਦਿੱਤੀ ਹੈਗੀ, ਫਿਰ ਮੈਂ ਬਣਾਈ ਵੀ ਨਹੀਂ ਹੈਗੀ। ਆਪਾਂ ਉੱਦਾਂ ਥੋੜ੍ਹੇ ਜਿਹੇ ਵੀਡੀਓ ਦੇ ਸ਼ਾਰਟ ਲੈ ਲਏ ਸੀਗੇ। ਜਿਹੜਾ ਚੋਲਾ ਸਾਹਿਬ ਪਿਆ ਵਾ, ਗੁਰੂ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਸੋਲਾਂ ਸੌ ਇਕੱਤੀ ਈਸਵੀ ਵਿੱਚ ਇੱਥੇ ਆਏ ਸੀਗੇ ਘੁਡਾਣੀ ਸਾਹਿਬ ਤੇ ਦਮ ਲਿਆ ਸੀ ਜਦੋਂ, ਤੇ ਉਹਨਾਂ ਨੇ ਇੱਕ ਇੱਥੇ ਪਹਿਲਾਂ ਉਹ ਦੀਵਾਨ ਸਜਾਇਆ ਕਰਦੇ ਸੀਗੇ ਇੱਥੇ, ਤੇ ਦੀਵਾਨ ਜਦੋਂ ਸਜਾਉਂਦੇ ਸੀ ਉਹ ਘੋੜਾ ਬੰਨ੍ਹਦੇ ਹੁੰਦੇ ਸੀ ਇੱਕ ਦਰਖਤ ਨਾਲ। ਉਹ ਦਰਖਤ ਨਿੰਮ ਦਾ ਦਰਖਤ ਸੀਗਾ ਇੱਕ, ਤੇ ਉੱਥੇ ਫਿਰ ਇੱਕ ਤਪਸਵੀ ਸਾਧੂ ਰਹਿੰਦਾ ਹੁੰਦਾ ਸੀ, ਉਹ ਬੜੀ ਸੇਵਾ ਕਰਦਾ ਹੁੰਦਾ ਸੀ ਇਹਨਾਂ ਦੀ। ਤੇ ਤਕਰੀਬਨ ਇੱਥੇ ਗੁਰੂ ਜੀ ਪੰਤਾਲੀ ਕੁ ਦਿਨ ਜਾਣੀ ਦੀ ਪੌਣੇ ਇੱਕ ਦੋ ਮਹੀਨੇ ਇੱਥੇ ਰਹੇ ਸੀਗੇ, ਰੁਕੇ ਸੀਗੇ ਪਿੰਡ ਘੁਡਾਣੀ, ਤੇ ਲੋਕਾਂ ਨੇ ਬਹੁਤ ਸੇਵਾ ਕੀਤੀ ਗੁਰੂ ਸਾਹਿਬ ਦੀ ਉਦੋਂ। ਤੇ ਗੁਰੂ ਸਾਹਿਬ ਜਦੋਂ ਤਕਰੀਬਨ ਜਦੋਂ ਜਾਣ ਲੱਗੇ, ਉਹਨਾਂ ਨੇ ਇੱਥੇ ਨਾ ਵਰ ਦਿੱਤੇ ਸੀਗੇ ਪਿੰਡ ਘੁਡਾਣੀ ਵਾਲਿਆਂ ਨੂੰ। ਉਹ ਕਹਿੰਦੇ ਸੀਗੇ ਵੀ ਮਤਲਬ ਕਿ ਜਿਹੜਾ ਘੁਡਾਣੀ ਪਿੰਡ ਆ ਵੀ ਇੱਥੇ ਨਾ ਕੋਈ ਜਿਹੜਾ ਬਾਹਰੋਂ ਦੁਸ਼ਮਣ ਕੋਈ ਵੀ ਆਊਗਾ ਤੇ ਉਹਨੂੰ ਹਰਾ ਨਹੀਂ ਸਕੂਗਾ। ਤੇ ਬਹੁਤ ਸਾਰੀਆਂ ਬਿਮਾਰੀਆਂ ਦਾ ਇੱਥੇ ਮਤਲਬ ਕਿ ਲਗਾਤਾਰ ਤੁਸੀਂ ਗੁਰਦੁਆਰਾ ਸਾਹਿਬ ਦਰਸ਼ਨ ਕਰਦੇ ਹੋ ਤਾਂ ਮਤਲਬ ਕਿ ਤੁਹਾਡਾ ਆਰਾਮ ਰਹਿੰਦਾ ਵਾ। ਤੇ ਘੁਡਾਣੀ ਤੋਂ ਕਹਿੰਦੇ ਐਡਾ ਪਿੰਡ ਇਹ ਬਣ ਜੂ, ਘੁਡਾਣੀ ਤੋਂ ਕਢਾਣ ਬਣ ਜੂਗਾ। ਤੇ ਗੁਰੂ ਸਾਹਿਬ ਨੇ ਜਿਹੜਾ ਆਪਣਾ ਚੋਲਾ ਸਾਹਿਬ ਸੀਗਾ ਉਹ ਵੀ ਇੱਥੇ ਆਪਣੇ ਗੁਰਦੁਆਰਾ ਜਿਹੜਾ ਸੀਗਾ ਅੰਦਰ ਦਰਬਾਰ ਸਾਹਿਬ ਉਹ ਇੱਥੇ ਦੇਤਾ ਸੀਗਾ। ਤੇ ਉਹਨਾਂ ਦੀ ਇੱਕ ਪੰਜ ਗ੍ਰੰਥੀ ਪੰਜ ਗ੍ਰੰਥ ਪੋਥੀ ਸੀਗੀ ਸੁਨਹਿਰੀ ਅੱਖਰਾਂ ਵਾਲੀ, ਜਿਹਤੋਂ ਗੁਰੂ ਹਰਗੋਬਿੰਦ ਸਾਹਿਬ ਨਿਤਨੇਮ ਕਰਿਆ ਕਰਦੇ ਸੀ, ਉਹ ਵੀ ਇੱਥੇ ਹੀ ਪਈ ਆ। ਤੇ ਉਹਨਾਂ ਦਾ ਇੱਕ ਜੋੜਾ ਸਾਹਿਬ ਆ, ਉਹ ਵੀ ਗੁਰੂ ਸਾਹਿਬ ਦਾ ਇੱਥੇ ਹੀ ਪਿਆ ਵਾ, ਸੁਸ਼ੋਭਿਤ ਆ। ਤੇ ਇਹ ਗੁਰੂ ਸਾਹਿਬ ਨੇ ਮਤਲਬ ਕਿ ਵਰ ਦਿੱਤੇ ਸੀ ਘੁਡਾਣੀ ਪਿੰਡ ਨੂੰ, ਤਾਂ ਕਰਕੇ ਉੱਥੇ ਆਪਾਂ ਬਾਹਲੀ ਇਤਿਹਾਸ ਆਪਾਂ ਦੱਸ ਨਹੀਂ ਸਕਿਆ। ਤੁਹਾਨੂੰ ਮੈਂ ਵਿੱਚ ਥੋੜ੍ਹਾ ਜਿਹਾ ਜੋੜ ਦਿੰਦਾ, ਤੁਸੀਂ ਰੋਕ ਕੇ ਉਹ ਵੀ ਪੜ੍ਹ ਸਕਦੇ ਹੋ। ਤੇ ਹੁਣ ਇੱਥੋਂ ਆਪਾਂ ਜਾਣਾ ਜੀ ਖੰਨੇ ਵੱਲ ਨੂੰ, ਇੱਥੋਂ ਪੈਲ ਪੈਲ ਤੋਂ ਵਿੱਚ ਦੀ ਤਕਰੀਬਨ ਆਪਣਾ ਤੀਹ ਕੁ ਕਿਲੋਮੀਟਰ ਦਾ ਸਫ਼ਰ ਆ ਜਿਹੜਾ ਹੋਰ ਬਾਕੀ ਆ। ਤੇ ਉਸ ਤੋਂ ਬਾਅਦ ਉੱਥੇ ਜਾ ਕੇ ਆਪਾਂ ਵੀਡੀਓ ਦੀ ਜਿਹੜੀ ਆ ਸਮਾਪਤੀ ਕਰਾਂਗੇ। ਤੇ ਕੱਲ੍ਹ ਤੋਂ ਜਿਹੜਾ ਫਤਿਹਗੜ੍ਹ ਸਾਹਿਬ ਦਾ ਆਪਣਾ ਅੱਗੇ ਸਫ਼ਰ ਹੋਊਗਾ, ਯਾਤਰਾ, ਉਹ ਆਪਾਂ ਸ਼ੁਰੂ ਕਰਾਂਗੇ ਜੀ। ਗੁਰਦੁਆਰਾ ਚੋਲਾ ਸਾਹਿਬ ਘੁਡਾਣੀ ਸਾਹਿਬ ਤੋਂ ਚੱਲ ਕੇ ਆਪਾਂ ਤਕਰੀਬਨ ਪੰਦਰਾਂ ਕੁ ਕਿਲੋਮੀਟਰ ਇੱਥੇ ਆ ਗਏ ਗੁਰਦੁਆਰਾ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹੀ ਛੇਵੀਂ, ਗੁਰੂਸਰ ਸਾਹਿਬ ਪਿੰਡ ਚਕੋਹੀ। ਤੇ ਆਪਾਂ ਜੀ ਇੱਧਰ ਨੂੰ ਜਾਣਾ, ਸਾਹਮਣੇ ਅਕਲਾਹਾ ਪਿੰਡ ਆਊ ਦੋ ਚਾਰ ਕਿਲੋਮੀਟਰ, ਤੇ ਫਿਰ ਉਸ ਤੋਂ ਬਾਅਦ ਆਪਾਂ ਪਹੁੰਚਾਂਗੇ ਜੀ ਪਿੰਡ ਸਲਾਣਾ, ਤੇ ਉੱਥੇ ਆਪਾਂ ਅੱਜ ਆਪਣਾ ਰਾਤ ਦੇ ਟਿਕਾਣੇ ਹੋਣਗੇ।
ਹਾਂਜੀ, ਆਪਾਂ ਪਿੰਡ ਸਲਾਣੇ ਪਹੁੰਚ ਚੁੱਕੇ ਆ ਜੀ ਤੇ ਮਿੱਤਰ ਆਪਣੀ ਵੇਟ ਕਰ ਰਿਹਾ ਵਾ। ਤੇ ਇਹ ਤਿੰਨ ਸਲਾਣੇ ਨੇ, ਤਿੰਨ ਪਿੰਡ ਨੇ, ਤਿੰਨਾਂ ਪਿੰਡਾਂ ਦੀ ਅਲੱਗ ਪੰਚਾਇਤ ਆ ਇੱਥੇ। ਤੁਹਾਨੂੰ ਮਿਲਾਉਂਦੇ ਹਾਂ ਆਪਾਂ ਜਾ ਕੇ ਉਹਦੇ ਨਾਲ ਤੇ ਫਿਰ ਆਪਾਂ ਕਰਦੇ ਹਾਂ ਆਪਣੀ ਅੱਜ ਦੀ ਜਿਹੜੀ ਵੀਡੀਓ ਦੀ ਸਮਾਪਤੀ। ਹਾਂਜੀ, ਆਪਾਂ ਵੇਟ ਕਰ ਰਹੇ ਸੀਗੇ ਅੱਡੇ ਵਿੱਚ ਆਪਣੇ ਮਿੱਤਰ ਦੀ, ਐਡਵੋਕੇਟ ਸਾਹਿਬ ਦੀ, ਤੇ ਇਹ ਪਰ ਇਹ ਪੰਜ ਸੱਤ ਮਿੰਟ ਪਹਿਲਾਂ ਆ ਗਏ ਤੇ ਘਰੇ ਆ ਗਏ ਸੀਗੇ। ਤੇ ਸੋ ਆਪਾਂ ਇਹਨਾਂ ਨੂੰ ਤੁਹਾਡੇ ਨਾਲ ਮਿਲਾਉਂਦੇ ਆ। ਤੇ ਆਪਣੇ ਜੀ ਮਿੱਤਰ ਨੇ ਇਹ ਪੰਦਰਾਂ ਵੀਹ ਸਾਲ ਪੁਰਾਣੇ, ਤੇ ਤਾਂ ਕਰਕੇ ਆਪਾਂ ਫਿਰ ਉਹ ਤੋਂ ਬਾਅਦ ਘਰੇ ਆ ਗਏ ਸੀਗੇ ਤੇ ਕੋਈ ਅ, ਕੋਈ ਸ਼ੂਟ ਨਹੀਂ ਕੀਤਾ, ਵੀਡੀਓ ਕਲਿੱਪ ਨਹੀਂ ਬਣਾਈ ਹੈਗੀ। ਤੇ ਮਾੜਾ ਮੋਟਾ ਇੱਧਰ ਮਿੱਤਰ ਆਪਣੇ ਇੱਕ ਦੋ ਹੋਰ ਸੀ, ਉਹਨਾਂ ਨੂੰ ਮਿਲਣ ਚਲੇ ਗਏ ਸੀਗੇ। ਹੁਣ ਮਾੜਾ ਮੋਟਾ ਰੋਟੀ ਪਾਣੀ ਖਾ ਕੇ ਫ੍ਰੀ ਹੋਏ ਆ ਤੇ ਆਪਾਂ ਨੂੰ ਇਹ ਸਵੇਰੇ ਜਿਹੜਾ ਫਤਿਹਗੜ੍ਹ ਸਾਹਿਬ, ਕਿਉਂਕਿ ਆਪਾਂ ਪੜ੍ਹੇ ਵੀ ਆ ਨਾ ਉੱਥੇ, ਤੁਹਾਨੂੰ ਪਤਾ ਹੀ ਆ, ਤੁਹਾਨੂੰ ਮੈਂ ਪਹਿਲਾਂ ਦੱਸਿਆ ਸੀਗਾ, ਤੇ ਉੱਥੇ ਆਪਾਂ ਨੂੰ ਇਹ ਘੁਮਾ ਕੇ ਲੈ ਕੇ ਆਉਣਗੇ ਸਵੇਰੇ, ਹਨਾ?
ਜ਼ਰੂਰ।
ਘੁਮਾ ਕੇ ਲੈ ਕੇ ਆਉਣਗੇ।
ਜ਼ਰੂਰ ਜ਼ਰੂਰ।
ਤੇ ਅਸੀਂ ਸਵੇਰੇ ਜਾਣਾ ਕਿਉਂਕਿ ਇਹਨਾਂ ਨੂੰ ਛੁੱਟੀ ਵੀ ਆ ਬਾਈ, ਸਰਕਾਰੀ ਅਫਸਰ ਨੇ, ਤੁਹਾਨੂੰ ਪਤਾ ਹੀ ਆ। ਤੇ ਆਪਾਂ ਉੱਥੇ ਸਵੇਰੇ ਜਾਵਾਂਗੇ ਤੇ ਆਮ ਖਾਸ ਬਾਗ ਘੁੰਮਾਂਗੇ ਤੇ ਮੇਨ ਗੁਰਦੁਆਰਾ ਫਤਿਹਗੜ੍ਹ ਸਰਹੰਦ ਦੀ ਦਵਾ- ਦੀਵਾਰ ਆ ਜਿਹੜੀ, ਉਹ ਤੁਹਾਨੂੰ ਦਿਖਾਵਾਂਗੇ। ਆਪਣਾ ਜਿਹੜਾ ਕਾਲਜ ਆ ਉਹ ਵੀ ਦਿਖਾਵਾਂਗੇ। ਗੁਰਦੁਆਰਾ ਜੋਤੀ ਸਰੂਪ ਸਾਹਿਬ ਹੋ ਗਿਆ, ਉਹ ਵੀ ਤੁਹਾਨੂੰ ਉਹਦੇ ਦਰਸ਼ਨ ਕਰਾਵਾਂਗੇ। ਤੇ ਉਸ ਤੋਂ ਬਾਅਦ ਅ, ਵਾਪਸ ਖੰਨੇ ਆਵਾਂਗੇ। ਤੇ ਆਪਾਂ ਵਾਪਸ ਜਾਣਾ ਜੀ ਲੁਧਿਆਣੇ ਤੋਂ ਬਾਅਦ ਤਕਰੀਬਨ ਪੰਤਾਲੀ ਤੋਂ ਪੰਜਾਹ ਕਿਲੋਮੀਟਰ ਦੀ ਸਾਈਕਲ ਰਾਈਡ ਕਰਕੇ ਆਪਾਂ ਲੁਧਿਆਣੇ ਪਹੁੰਚਾਂਗੇ, ਕਿਉਂਕਿ ਕਿਉਂਕਿ ਅ, ਆਪਣੀ ਕੱਲ੍ਹ ਤੋਂ ਪੰਜ ਤੋਂ ਸਾਢੇ ਪੰਜ ਅਰਾਊਂਡ ਆਪਣੀ ਰਾਈਡ ਹੈ ਇੱਕ ਸਕੈਥਲਨ ਦੀ, ਸਾਈਕਲ ਦੀ। ਉਹ ਆਪਣੀ ਫੋਰਟਿਸ ਟੂ ਫੋਰਟਿਸ ਦਾ ਚੰਡੀਗੜ੍ਹ ਰੋਡ ਤੇ, ਉਹ ਆਪਾਂ ਜੁਆਇਨ ਕਰਨੀ ਹੈ। ਰਜਿਸਟ੍ਰੇਸ਼ਨ ਆਪਣੀ ਹੋਈ ਹੋਈ ਹੈ ਜੀ। ਤੇ ਅ, ਅ, ਹੋਰ ਕੁਝ ਕਹਿਣਾ ਚਾਹੋਗੇ?
ਬਸ ਜੀ, ਕੱਲ ਮਿਲਦੇ ਆ ਫਤਿਹਗੜ੍ਹ ਸਾਹਿਬ।
ਦੁਆਵਾਂ ਹੀ ਨੇ ਬਾਕੀ ਤਾਂ।
ਦੁਆਵਾਂ।
ਦੁਆਵਾਂ ਨੇ। ਤੇ ਧੰਨਵਾਦ ਜੀ ਸਾਰਿਆਂ ਦੀ, ਅ, ਸਾਰਿਆਂ ਦਾ, ਤੇ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਜੀ। ਤੇ ਜਿਨ੍ਹਾਂ ਨੇ ਸਾਇ- ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ। ਮਿਲਦੇ ਹਾਂ ਕੱਲ ਦੀ ਵੀਡੀਓ ਵਿੱਚ ਇੱਕ ਨਵੀਂ ਵੀਡੀਓ ਲੈ ਕੇ ਕੱਲ ਨੂੰ। ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।